ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਮੇਰਾ ਕਸੂਰ ਕੀ, ਭਾਗ ਛੇਵਾਂ, ਜਿਸ ਨੂੰ ਲਿਖਿਆ ਹੈ ਗੁਰਜੀਤ ਸੰਧੂ ਜੀ ਨੇ। ਉਮੀਦ ਹੈ ਤੁਹਾਨੂੰ ਪਹਿਲੇ ਭਾਗ ਪਸੰਦ ਆਏ ਹੋਣਗੇ, ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਪ੍ਰਭ ਅਤੇ ਅਭਿਜੋਤ ਨੂੰ ਸਟੋਰ ਤੇ ਕੰਮ ਕਰਦਿਆਂ ਕਾਫੀ ਟਾਈਮ ਹੋ ਗਿਆ। ਇੱਕ ਦਿਨ ਸਟੋਰ ਦਾ ਮਾਲਕ ਸਟੋਰ ਤੇ ਆਇਆ। ਉਸਨੇ ਸਾਰੇ ਵਰਕਰ ਦੇ ਨਾਲ ਗੱਲ ਕੀਤੀ। ਜਦੋਂ ਵੀ ਕੋਈ ਤਿਉਹਾਰ ਹੁੰਦਾ ਤਾਂ ਉਹ ਵਰਕਰਸ ਨੂੰ ਸਪੈਸ਼ਲ ਗਿਫਟ ਦੇ ਕੇ ਜਾਂਦਾ। ਜਦੋਂ ਉਹ ਪ੍ਰਭਜੋਤ ਕੋਲ ਆਇਆ ਤਾਂ ਉਸਨੇ ਕਿਹਾ, ਤੁਹਾਡਾ ਨਾਮ ਕੀ ਹੈ ਬੇਟਾ? ਪ੍ਰਭ ਨੇ ਉੱਪਰ ਵੇਖ ਕੇ ਕਿਹਾ, ਪ੍ਰਭਜੋਤ ਕੌਰ ਰੰਧਾਵਾ। ਤੁਸੀਂ ਕਿੱਥੋਂ ਆਏ ਹੋ ਬੇਟਾ? ਉਸ ਕੁੜੀ ਦੇ ਮਿੱਠੀ ਜਿਹੀ ਆਵਾਜ਼ ਨੇ ਉਸ ਦਾ ਮਨ ਮੋਹ ਲਿਆ। ਜਦੋਂ ਉਸਨੇ ਕਿਹਾ ਕਿ ਮੈਂ ਜਲੰਧਰ ਤੋਂ ਹਾਂ ਤਾਂ ਉਹ ਹੈਰਾਨ ਹੋ ਗਿਆ। ਉਸਨੇ ਅੱਗੋਂ ਕਿਹਾ, ਪ੍ਰਭਜੋਤ, ਤੂੰ ਸੁਖਦੇਵ ਸਿੰਘ ਰੰਧਾਵਾ ਦੀ ਬੇਟੀ ਹੈ? ਜੀ ਹਾਂ ਅੰਕਲ, ਮੈਂ ਉਹਨਾਂ ਦੀ ਬੇਟੀ ਹਾਂ। ਤੁਸੀਂ ਜਾਣਦੇ ਹੋ ਪਾਪਾ ਨੂੰ? ਹਾਂ ਪੁੱਤਰ, ਮੈਂ ਬਚਨ ਸਿੰਘ ਹਾਂ। ਤੂੰ ਮੇਰੇ ਕੋਲ ਤਾਂ ਆਉਣਾ ਸੀ। ਬੇਟਾ, ਅਸੀਂ ਤੈਨੂੰ ਬਹੁਤ ਲੱਭਿਆ, ਬਹੁਤ ਫੋਨ ਕੀਤੇ, ਪ੍ਰਭ ਤੂੰ ਕਦੀ ਸਾਡਾ ਫੋਨ ਨਹੀਂ ਚੁੱਕਿਆ। ਮੈਂ ਬਹੁਤ ਹੀ ਸ਼ਰਮਿੰਦਾ ਹਾਂ। ਮੇਰੇ ਦੋਸਤ ਨੇ ਮੈਨੂੰ ਇੱਕ ਕੰਮ ਕਿਹਾ ਅਤੇ ਮੇਰੇ ਤੋਂ ਉਹ ਵੀ ਨਹੀਂ ਹੋਇਆ। ਪ੍ਰਭ, ਮੈਨੂੰ ਮਾਫ਼ ਕਰ ਦਿਓ ਬੇਟੀ, ਪਰ ਹੁਣ ਮੈਂ ਤੈਨੂੰ ਆਪਣੇ ਨਾਲ ਹੀ ਲੈ ਕੇ ਜਾਵਾਂਗਾ। ਦੱਸੋ ਪੁੱਤਰ ਜੀ, ਤੁਸੀਂ ਕਿੱਥੇ ਰਹਿੰਦੇ ਹੋ? ਪਰ ਅੰਕਲ, ਅਜੇ ਤਾਂ ਮੈਂ ਜੌਬ 'ਤੇ ਹਾਂ, ਇਸ ਸਟੋਰ ਤੇ ਆਪਣਾ ਹੀ ਹੈ। ਤੇ ਪੁੱਤਰ, ਤੈਨੂੰ ਨੌਕਰੀ ਕਰਨ ਦੀ ਕੋਈ ਜ਼ਰੂਰਤ ਨਹੀਂ, ਤੂੰ ਬਚਨ ਸਿੰਘ ਦੀ ਬੇਟੀ ਵਰਗੀ ਹੈ। ਪ੍ਰਭ ਦੇ ਬਹੁਤ ਮਨ੍ਹਾ ਕਰਨ ਦੇ ਬਾਵਜੂਦ ਵੀ ਉਹ ਪ੍ਰਭ ਨੂੰ ਉੱਥੋਂ ਲੈ ਗਿਆ ਅਤੇ ਪੀਜੀ ਵਿੱਚੋਂ ਪ੍ਰਭ ਦਾ ਸਮਾਨ ਚੁੱਕਣ ਲਈ ਪ੍ਰਭ ਨਾਲ ਗੱਲਾਂ ਕਰਦਾ ਗਿਆ। ਉਸਨੇ ਕਿਹਾ ਕਿ ਬੇਟੀ, ਅੱਜ ਤੋਂ ਬਾਅਦ ਤੂੰ ਪੀਜੀ ਵਿੱਚ ਨਹੀਂ, ਬਚਨ ਸਿੰਘ ਦੇ ਘਰ ਰਹੇਂਗੀ। ਏਡਾ ਵੱਡਾ ਘਰ ਹੈ ਅਤੇ ਮੇਰੀ ਧੀ ਪੀਜੀ ਵਿੱਚ ਰੁਲ ਰਹੀ ਹੈ। ਪਿਛਲੇ 6 ਮਹੀਨੇ ਤੋਂ ਮੈਂ ਤੈਨੂੰ ਲੱਭ ਰਿਹਾ ਹਾਂ। ਪ੍ਰਭ ਨੇ ਕਿਹਾ, ਅੰਕਲ, ਮੇਰੀ ਫਰੈਂਡ ਇੱਥੇ ਹੈ, ਉਸਨੇ ਮੇਰੀ ਬਹੁਤ ਮਦਦ ਕੀਤੀ ਹੈ, ਮੈਂ ਉਸ ਨੂੰ ਛੱਡ ਕੇ ਨਹੀਂ ਜਾ ਸਕਦੀ। ਪਲੀਜ਼, ਤੁਹਾਡਾ ਬਹੁਤ ਬਹੁਤ ਧੰਨਵਾਦ। ਤੈਨੂੰ ਕਿਹਨੇ ਕਿਹਾ ਬੱਚੇ ਕਿ ਤੂੰ ਆਪਣੀ ਦੋਸਤ ਨੂੰ ਇੱਥੇ ਛੱਡ? ਤੂੰ ਆਪਣੇ ਦੋਸਤ ਨੂੰ ਵੀ ਨਾਲ ਲੈ। ਤੁਸੀਂ ਦੋਵੇਂ ਮੇਰੀਆਂ ਬੇਟੀਆਂ ਹੋ, ਆਪਣੇ ਘਰ ਵਿੱਚ ਰਹੋ। ਐਵੇਂ ਨਹੀਂ ਬਚਨ ਸਿੰਘ ਨੇ ਐਡਾ ਵੱਡਾ ਮਹਿਲ ਬਣਾਇਆ। ਪੁੱਤਰ, ਤੇਰੇ ਪਾਪਾ ਦੇ ਅਹਿਸਾਨ ਨੇ ਮੇਰੇ 'ਤੇ, ਮੈਂ ਜ਼ਿੰਦਗੀ ਵਿੱਚ ਕਦੇ ਵੀ ਨਹੀਂ ਭੁੱਲ ਸਕਦਾ। ਉਸਨੇ ਮੇਰੇ 'ਤੇ ਬਹੁਤ ਅਹਿਸਾਨ ਕੀਤੇ ਨੇ। ਹੁਣ ਇਹ ਤਾਂ ਮੌਕਾ ਮਿਲਿਆ ਮੈਨੂੰ ਉਸ ਦੇ ਅਹਿਸਾਨ ਚੁਕਾਉਣ ਦਾ।
ਬਚਨ ਸਿੰਘ ਦੋਵਾਂ ਨੂੰ ਆਪਣੇ ਘਰ ਲੈ ਗਿਆ। ਉਸ ਦਾ ਬਹੁਤ ਵੱਡਾ ਘਰ ਸੀ, ਜਿਸ ਘਰ ਵਿੱਚ ਇੱਕ ਕਮਰੇ ਵਿੱਚ ਉਹਨਾਂ ਨੇ ਆਪਣਾ ਸਮਾਨ ਰੱਖ ਲਿਆ। ਪ੍ਰਭ ਨੇ ਬਚਨ ਸਿੰਘ ਨੂੰ ਕਿਹਾ ਕਿ ਉਹ ਜੌਬ ਜ਼ਰੂਰ ਕਰੇਗੀ। ਅੰਕਲ, ਸਿੰਮੀ ਨੂੰ ਵੀ ਆਪਣੇ ਸਟੋਰ 'ਤੇ ਜੌਬ ਦੇ ਦਿਓ। ਠੀਕ ਹੈ ਪੁੱਤਰ। ਪ੍ਰਭ ਨੇ ਰਾਤ ਨੂੰ ਆਪਣੇ ਪਾਪਾ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ ਕਿ ਪਾਪਾ, ਬਚਨ ਸਿੰਘ ਅੰਕਲ ਸਾਨੂੰ ਲੈ ਗਏ ਨੇ ਆਪਣੇ ਘਰ ਅਤੇ ਨੌਕਰੀ ਲਈ ਉਹਨਾਂ ਸਾਨੂੰ ਆਪਣੇ ਸਟੋਰ ਦੇ ਵਿੱਚ ਹੀ ਰੱਖ ਲਿਆ ਹੈ। ਹੁਣ ਉਹ ਤਿੰਨੇ ਇੱਕੋ ਹੀ ਸਟੋਰ 'ਤੇ ਜੌਬ ਕਰਦੇ, ਇੱਕੋ ਹੀ ਕਾਲਜ ਵਿੱਚ ਪੜ੍ਹਦੇ। ਤਿੰਨਾਂ ਦੀ ਆਪਸ ਵਿੱਚ ਨੇੜਤਾ ਕਾਫੀ ਵੱਧ ਚੁੱਕੀ ਸੀ। ਇੱਕ ਦਿਨ ਵੀ ਇੱਕ ਦੂਜੇ ਨੂੰ ਨਾ ਮਿਲਦੇ ਤਾਂ ਮਹਿਸੂਸ ਕਰਦੇ ਜਿਵੇਂ ਕੁਝ ਖਾਲੀਪਣ ਹੈ। ਦੂਜੇ ਪਾਸੇ ਬਚਨ ਸਿੰਘ ਤੇ ਉਸ ਦੀ ਪਤਨੀ ਸੁਰਿੰਦਰ ਦੋਨਾਂ ਦਾ ਵੀ ਸੁਭਾਅ ਬਹੁਤ ਹੀ ਚੰਗਾ ਸੀ। ਉਹਨਾਂ ਦੇ ਵਿੱਚ ਹੀ ਉਹ ਘੁਲ ਮਿਲ ਗਈਆਂ। ਉਹਨਾਂ ਦਾ ਇੱਕ ਪੁੱਤਰ ਸੀ ਸੰਦੀਪ ਅਤੇ ਉਹਨਾਂ ਦੀ ਬੇਟੀ ਦੀ ਮੈਰਿਜ ਹੋ ਚੁੱਕੀ ਸੀ। ਸੰਦੀਪ ਵੀ ਬੜਾ ਵਧੀਆ ਮੁੰਡਾ ਸੀ। ਉਹ ਆਪਣੇ ਪਾਪਾ ਨਾਲ ਹੀ ਬਿਜ਼ਨਸ ਵਿੱਚ ਹੱਥ ਵਟਾਉਂਦਾ ਸੀ। ਕਿਸੇ ਮੀਟਿੰਗ ਕਰਕੇ 2-3 ਦਿਨ ਲਈ ਪਾਸੇ ਸੀ। ਅੱਜ ਸੰਦੀਪ ਵੀ ਘਰ ਆ ਗਿਆ। ਉਸਨੇ ਆ ਕੇ ਦੋਨਾਂ ਨੂੰ ਦੇਖਿਆ ਅਤੇ ਪ੍ਰਭ ਤੋਂ ਸੌਰੀ ਵੀ ਫੀਲ ਕੀਤੀ, ਕਿਉਂਕਿ ਉਸ ਦਿਨ ਉਸ ਦੀ ਹੀ ਗਲਤੀ ਕਰਕੇ ਪ੍ਰਭ ਏਅਰਪੋਰਟ ਤੋਂ ਮਿਸ ਹੋ ਗਈ ਸੀ। ਸੰਦੀਪ ਨੂੰ ਪ੍ਰਭ ਪਹਿਲੀ ਹੀ ਨਜ਼ਰ ਵਿੱਚ ਪਸੰਦ ਆ ਗਈ। ਸੋਹਣੀ ਸੁਨੱਖੀ ਹੋਣ ਕਰਕੇ ਅਤੇ ਮਿੱਠਾ ਬੋਲੜਾ ਸੁਭਾਅ ਹੋਣ ਕਰਕੇ ਉਹ ਹਰ ਇੱਕ ਦੇ ਦਿਲ ਵਿੱਚ ਵੱਸ ਜਾਂਦੀ ਸੀ। ਉਸੇ ਤਰ੍ਹਾਂ ਸੰਦੀਪ ਨੂੰ ਵੀ ਬਹੁਤ ਪ੍ਰਭ ਪਸੰਦ ਆਈ। ਉਹ ਜ਼ਿਆਦਾਤਰ ਪ੍ਰਭ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ। ਜਿਸ ਸਟੋਰ ਵਿੱਚ ਪ੍ਰਭ ਕੰਮ ਕਰਦੀ ਸੀ, ਉਸ ਵਿੱਚ ਉਹ ਗੇੜੇ ਵੱਧ ਲਾਉਂਦਾ। ਇਸ ਗੱਲ ਨੂੰ ਅਭੀ ਨੇ ਵੀ ਨੋਟ ਕੀਤਾ। ਉਸਨੇ ਸਿੰਮੀ ਨੂੰ ਕਿਹਾ। ਸਿੰਮੀ ਨੇ ਕਿਹਾ, ਹੋਰ ਕੀ ਚਾਹੀਦਾ ਹੈ ਪ੍ਰਭ ਨੂੰ? ਏਡਾ ਵੱਡਾ ਘਰ, ਸਭ ਕੁਝ ਸੈਟਲਡ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਅੰਕਲ ਆਂਟੀ ਦੋਨਾਂ ਦਾ ਸੁਭਾਅ ਬਹੁਤ ਚੰਗਾ ਹੈ। ਪ੍ਰਭ ਕਰਮਾਂ ਵਾਲੀ ਹੈ ਜਿਸ ਨੂੰ ਇਹੋ ਜਿਹਾ ਘਰ ਮਿਲੇਗਾ। ਉੱਪਰੋਂ ਸੰਦੀਪ ਵੀ ਸੋਹਣਾ ਹੈ, ਵਧੀਆ ਕੰਮਕਾਰ ਕਰਦਾ ਹੈ ਅਤੇ ਕੋਈ ਗਲਤ ਆਦਤ ਵੀ ਨਹੀਂ ਹੈ। ਅਭੀ ਨੂੰ ਇਹ ਗੱਲ ਬਿਲਕੁਲ ਵੀ ਚੰਗੀ ਨਾ ਲੱਗੀ। ਪਤਾ ਨਹੀਂ ਕਿਉਂ ਜਦੋਂ ਵੀ ਸੰਦੀਪ ਸਟੋਰ ਵਿੱਚ ਪ੍ਰਭ ਨਾਲ ਗੱਲ ਕਰਦਾ ਜਾਂ ਪ੍ਰਭ ਦੇ ਨੇੜੇ ਹੁੰਦਾ, ਅਭਿਜੋਤ ਨੂੰ ਇਹ ਗੱਲ ਖੜਕਦੀ। ਸ਼ਾਇਦ ਉਸ ਦੇ ਦਿਲ ਵਿੱਚ ਪ੍ਰਭ ਲਈ ਕੁਝ ਫੀਲਿੰਗਸ ਆ ਗਈਆਂ ਸਨ। ਅਗਲੇ ਦਿਨ ਪ੍ਰਭ ਦੇ ਕਾਲਜ ਵਿੱਚ ਹਮੇਸ਼ਾ ਦੀ ਤਰ੍ਹਾਂ ਤਿੰਨੇ ਉਹ ਪਾਰਕ ਵਿੱਚ ਬੈਠੇ ਸਟੱਡੀ ਦੀਆਂ ਅਸਾਈਨਮੈਂਟ ਬਣਾ ਰਹੇ ਸਨ ਤਾਂ ਸਿੰਮੀ ਨੇ ਕਿਹਾ, ਪ੍ਰਭ, ਸੰਦੀਪ ਤਾਂ ਲੱਟੂ ਹੋ ਗਿਆ ਲੱਗਦਾ ਤੇਰੇ 'ਤੇ, ਤੇ ਤੇਰੇ ਹੀ ਆਲੇ ਦੁਆਲੇ ਗੇੜੇ ਕੱਢਦਾ ਰਹਿੰਦਾ ਹੈ। ਪ੍ਰਭ ਨੇ ਸਿੰਮੀ ਨੂੰ ਕਿਹਾ, ਕਦੀ ਸੀਰੀਅਸ ਹੋ ਜਾਇਆ ਕਰ, ਹਰ ਪੁੱਠੀਆਂ ਗੱਲਾਂ ਕਰਦੀ ਰਹਿੰਦੀ ਹੈ। ਇਹੋ ਜਿਹੀ ਕੋਈ ਗੱਲ ਨਹੀਂ ਹੈ, ਉਹ ਵੈਸੇ ਹੀ ਥੋੜ੍ਹੀ ਖੁੱਲ੍ਹੀ ਨੇਚਰ ਦਾ ਹੈ, ਮੇਰੇ ਨਾਲ ਗੱਲਾਂ ਕਰਦਾ ਰਹਿੰਦਾ ਹੈ। ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਜੋ ਉਹ ਮੇਰੀ ਆਸ-ਪਾਸ ਗੇੜੇ ਕੱਢੇ।
ਪਰ ਕਹਿ ਤਾਂ ਸਿੰਮੀ ਸਹੀ ਰਹੀ ਹੈ, ਅਭਿਜੋਤ ਨੇ ਕਿਹਾ। ਮੈਂ ਵੀ ਨੋਟ ਕੀਤਾ ਹੈ, ਹਰਦਮ ਤੇਰੇ ਆਸ-ਪਾਸ ਹੀ ਹੁੰਦਾ ਹੈ। ਸਟੋਰ ਵਿੱਚ ਹੋਰ ਵੀ ਬੜੇ ਕੰਮ ਹਨ ਅਤੇ ਬਾਕੀ ਵੀ ਸਟੋਰ ਹਨ, ਜ਼ਿਆਦਾ ਗੇੜੇ ਇਸ ਸਟੋਰ 'ਤੇ ਹੀ ਕਿਉਂ ਲੱਗਦੇ ਹਨ ਉਸਦੇ? ਪ੍ਰਭ ਨੂੰ ਗੁੱਸਾ ਆ ਗਿਆ। ਉਸਨੇ ਗੁੱਸੇ ਵਿੱਚ ਕਿਹਾ, ਅਗਰ ਇਹੋ ਜਿਹੀ ਕੋਈ ਗੱਲ ਹੈ ਤਾਂ ਤੁਹਾਡਾ ਕਿਸੇ ਦਾ ਕੀ ਜਾਂਦਾ ਹੈ? ਵੈਸੇ ਵੀ ਅਵੀ, ਤੈਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਮੈਂ ਆਪਣਾ ਧਿਆਨ ਰੱਖ ਸਕਦੀ ਹਾਂ। ਚੱਲੋ, ਇਸ ਗੱਲ ਨੂੰ ਛੱਡੋ, ਕੋਈ ਹੋਰ ਗੱਲ ਕਰੋ। ਅਸੀਂ ਕਿਉਂ ਇਸ ਟੌਪਿਕ ਨੂੰ ਲੈ ਕੇ ਬੈਠੇ ਹਾਂ? ਅਸੀਂ ਆਪਣੀ ਪੜ੍ਹਾਈ ਵੱਲ ਧਿਆਨ ਦਈਏ ਜਾਂ ਆਪਣੀ ਲਾਈਫ ਵੱਲ? ਅਵੀ ਨੇ ਪ੍ਰਭ ਵੱਲ ਵੇਖਿਆ ਤਾਂ ਪ੍ਰਭ ਗੁੱਸੇ ਵਿੱਚ ਸੀ। ਅਵੀ ਆਪਣੇ ਹੀ ਅੰਦਰ ਸੋਚ ਰਿਹਾ ਸੀ ਕਿ ਪਤਾ ਨਹੀਂ ਤੈਨੂੰ ਮੇਰੇ ਨਾਲ ਕੀ ਐਲਰਜੀ ਹੈ, ਹਮੇਸ਼ਾ ਚਿੜਦੀ ਰਹਿੰਦੀ ਹੈ। ਪ੍ਰਭ ਨੇ ਉੱਪਰ ਵੇਖਿਆ ਤਾਂ ਅਵੀ ਉਸ ਵੱਲ ਵੇਖ ਰਿਹਾ ਸੀ। ਪ੍ਰਭ ਨੇ ਕਿਹਾ, ਆਪਣਾ ਕੰਮ ਕਰੋ, ਤੁਸੀਂ ਇੱਥੇ ਪੜ੍ਹਨ ਆਏ ਹੋ, ਆਸੇ-ਪਾਸੇ ਵੇਖਣ ਨਹੀਂ। ਅਵੀ ਗੁੱਸੇ ਵਿੱਚ ਉੱਥੋਂ ਚਲਾ ਗਿਆ। ਲੱਗਦਾ ਗੁੱਸਾ ਆ ਗਿਆ, ਸਿੰਮੀ ਨੇ ਕਿਹਾ। ਚਲੋ ਕੋਈ ਗੱਲ ਨਹੀਂ, ਕੱਲ੍ਹ ਤੱਕ ਮੂਡ ਠੀਕ ਹੋ ਜਾਏਗਾ। ਪਰ ਸਿੰਮੀ, ਇਸ ਨੂੰ ਕੀ ਪ੍ਰੋਬਲਮ ਹੈ? ਉਹ ਮੇਰਾ ਰਿਸ਼ਤੇਦਾਰ ਨੇ ਤੇ ਮੇਰੇ ਨਾਲ ਜਿੱਦਾਂ ਦੀ ਮਰਜ਼ੀ ਰਵੇ, ਇਹ ਕਿਉਂ ਜੈਲਸੀ ਕਰ ਰਿਹਾ ਹੈ? ਪ੍ਰਭ ਹਮੇਸ਼ਾ ਆਪਣੀ ਪਿਛਲੀ ਭੜਾਸ ਉਸ ਦੇ ਉੱਤੇ ਕੱਢ ਦਿੰਦੀ। ਇਸ ਗੱਲ ਤੋਂ ਸਿੰਮੀ ਅਣਜਾਣ ਸੀ। ਅਗਲੇ ਦਿਨ ਸਟੋਰ ਵਿੱਚ ਅਭਿਜੋਤ ਨੇ ਆਪਣਾ ਗੁੱਸਾ ਹੀ ਰੱਖਿਆ। ਉਸ ਨੇ ਪ੍ਰਭ ਨਾਲ ਗੱਲ ਨਾ ਕੀਤੀ। ਸਿੰਮੀ ਨੇ ਕਿਹਾ, ਕੀ ਗੱਲ, ਗੁੱਸਾ ਸ਼ਾਂਤ ਨਹੀਂ ਹੋਇਆ? ਤਾਂ ਜੋਤ ਨੇ ਕਿਹਾ, ਯਾਰ ਮੈਂ ਬਹੁਤ ਵਾਰ ਨੋਟ ਕੀਤਾ ਹੈ, ਇਹ ਮੇਰੇ 'ਤੇ ਜ਼ਿਆਦਾ ਹੀ ਚਿੜਦੀ ਹੈ। ਮੈਂ ਇਸ ਨੂੰ ਕੀ ਕਿਹਾ, ਨਹੀਂ ਚੰਗਾ ਲੱਗਦਾ ਤਾਂ ਨਾ ਬੁਲਾਵੇ। ਅਸਲ ਵਿੱਚ ਅਵੀ ਨੂੰ ਪ੍ਰਭ ਦਾ ਸੰਦੀਪ ਦੀ ਸਾਈਡ ਲੈਣਾ ਚੰਗਾ ਨਾ ਲੱਗਿਆ। ਉਸ ਨੂੰ ਲੱਗਦਾ ਸੀ ਕਿ ਪ੍ਰਭ ਸਿਰਫ ਉਸ ਦੇ ਨਾਲ ਹੀ ਗੱਲ ਕਰੇ, ਕੋਈ ਹੋਰ ਪਾਸੇ ਨਾ ਹੋਵੇ। ਉਹ ਬਹੁਤ ਟੈਨਸ਼ਨ ਵਿੱਚ ਸੀ। ਉਸ ਨੇ ਰਾਤ ਨੂੰ ਸਰਨ ਨੂੰ ਫਿਰ ਫੋਨ ਕੀਤਾ। ਹੁਣ ਉਹ ਜਦੋਂ ਵੀ ਦਿਲ ਕਰਦਾ ਸਰਨ ਨਾਲ ਗੱਲ ਕਰ ਲੈਂਦਾ, ਪਰ ਅਜੇ ਤੱਕ ਉਸਨੇ ਆਪਣੇ ਬਾਕੀ ਪਰਿਵਾਰ ਨਾਲ ਗੱਲ ਨਾ ਕੀਤੀ। ਸ਼ਰਨ ਤੋਂ ਹੀ ਪਤਾ ਲੱਗਾ ਕਿ ਉਸਦੇ ਮੰਮੀ ਨੂੰ ਉਸਦੇ ਜਾਣ ਤੋਂ ਬਾਅਦ ਪੈਰਾਲਾਈਜ਼ ਹੋ ਗਿਆ ਹੈ ਅਤੇ ਉਹ ਕਾਫੀ ਟਾਈਮ ਮੰਜੇ 'ਤੇ ਰਹੇ ਨੇ। ਹੁਣ ਥੋੜ੍ਹਾ-ਥੋੜ੍ਹਾ ਤੁਰਨਾ ਸ਼ੁਰੂ ਹੋਏ ਨੇ। ਸ਼ਰਨ ਨੇ ਇਹ ਵੀ ਦੱਸਿਆ ਕਿ ਉਹ ਲੜਕੀ ਆਈ ਸੀ ਜਿਸ ਦੇ ਨਾਲ ਤੁਹਾਡਾ ਵਿਆਹ ਸੀ। ਉਸ ਨੇ ਮੰਮੀ ਨੂੰ ਬਹੁਤ ਹੀ ਹਿੰਮਤ ਦਿੱਤੀ। ਉਸ ਦਿਨ ਤੋਂ ਮੰਮੀ ਠੀਕ ਹੋਣਾ ਸ਼ੁਰੂ ਹੋ ਗਏ।
ਉਹ ਇੱਥੇ ਕਿਵੇਂ ਆ ਗਈ? ਤਾਂ ਸ਼ਰਨ ਨੇ ਸਾਰੀ ਸਟੋਰੀ ਸੁਣਾਈ ਕਿ ਕਿਸ ਤਰ੍ਹਾਂ ਉਹ ਉਹਨਾਂ ਨੂੰ ਮਿਲੀ ਸੀ। ਪਰ ਸ਼ਰਨ ਨੇ ਇਹ ਨਹੀਂ ਦੱਸਿਆ ਕਿ ਉਹ ਕੁੜੀ ਕੈਨੇਡਾ ਵਿੱਚ ਉਸਦੇ ਭਰਾ ਦੇ ਮਗਰ ਗਈ ਹੈ, ਕਿਉਂਕਿ ਇਸ ਚੀਜ਼ ਤੋਂ ਦੱਸਣ ਤੋਂ ਪ੍ਰਭ ਨੇ ਮਨ੍ਹਾ ਕੀਤਾ ਸੀ। ਉਸਨੇ ਕਿਹਾ, ਵੀਰੇ, ਉਹ ਬਹੁਤ ਸੋਹਣੀ ਹੈ, ਦਿਲ ਕਰਦਾ ਹੈ ਉਸਨੂੰ ਦੇਖੀ ਜਾਈਏ। ਤੁਸੀਂ ਬਹੁਤ ਵੱਡੀ ਗਲਤੀ ਕੀਤੀ ਜੋ ਉਸਨੂੰ ਛੱਡ ਕੇ ਚਲੇ ਗਏ। ਜਦੋਂ ਦਾ ਸ਼ਰਨ ਤੋਂ ਪਤਾ ਲੱਗਾ ਸੀ ਕਿ ਉਸਦੇ ਮੰਮੀ ਠੀਕ ਨਹੀਂ ਰਹੇ, ਤਾਂ ਅਭੀ ਨੇ ਆਪਣੀ ਮੰਮੀ ਨਾਲ ਗੱਲ ਕੀਤੀ। ਹੌਲੀ-ਹੌਲੀ ਵੱਡੀ ਭੈਣ ਅਮਨ ਨਾਲ ਵੀ ਗੱਲ ਹੋਣ ਲੱਗੀ। ਹੁਣ ਉਹ ਕੁਝ ਦਿਨਾਂ ਬਾਅਦ ਉਹਨਾਂ ਨਾਲ ਗੱਲ ਕਰ ਲੈਂਦਾ ਹੈ ਅਤੇ ਬਹੁਤ ਹੀ ਖੁਸ਼ ਰਹਿੰਦਾ ਸੀ। ਪਰ ਪਾਪਾ ਨਾਲ ਗੱਲ ਕਰਨ ਦੀ ਹਿੰਮਤ ਉਸ ਵਿੱਚ ਕਦੇ ਨਾ ਹੋਈ। ਦੂਜੇ ਪਾਸੇ ਸੰਦੀਪ ਪ੍ਰਭ ਨਾਲ ਨੇੜਤਾ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਸ ਗੱਲ ਨੂੰ ਪ੍ਰਭ ਵੀ ਜਾਣ ਚੁੱਕੀ ਸੀ। ਅਭੀ ਪ੍ਰਭ ਨਾਲ ਥੋੜ੍ਹਾ ਗੁੱਸੇ ਵਿੱਚ ਹੀ ਰਹਿੰਦਾ ਸੀ। ਉਸ ਨਾਲ ਘੱਟ ਗੱਲ ਕਰਦਾ, ਪਰ ਉਸ ਦੀ ਨਜ਼ਰ ਪ੍ਰਭ ਦੇ ਉੱਤੇ ਜ਼ਰੂਰ ਰਹਿੰਦੀ ਸੀ। ਜਦੋਂ ਵੀ ਸਟੋਰ ਵਿੱਚ ਜੌਬ 'ਤੇ ਹੁੰਦਾ, ਉਹ ਇਹ ਹੀ ਸੋਚਦਾ ਸੀ ਕਿ ਕੁੜੀ ਕਦੀ ਵੀ ਨਹੀਂ ਮੰਨੇਗੀ, ਕਿਉਂਕਿ ਇਹ ਤਾਂ ਮੈਨੂੰ ਸਲਾਹ ਦਿੰਦੀ ਸੀ ਕਿ ਮੈਂ ਪਿੰਡ ਵਾਪਸ ਜਾ ਕੇ ਉਸ ਕੁੜੀ ਨਾਲ ਵਿਆਹ ਕਰ ਲਵਾਂ, ਇਹ ਕਿੱਥੋਂ ਮੈਨੂੰ ਹਾਂ ਕਰੇਗੀ। ਉਹ ਅੰਦਰ ਹੀ ਅੰਦਰ ਸੋਚਦਾ, ਪਰ ਦਿਲ ਦਾ ਕੀ ਕਰਾਂ, ਕੀ ਸਮਝਾਵਾਂ, ਤੈਨੂੰ ਵੇਖੇ ਤੋਂ ਬਿਨਾਂ ਦਿਨ ਹੀ ਨਹੀਂ ਲੰਘਦਾ। ਸੰਦੀਪ ਨੇ ਆਪਣੇ ਮੰਮੀ ਪਾਪਾ ਨੂੰ ਵੀ ਇਹ ਗੱਲ ਦੱਸ ਦਿੱਤੀ ਕਿ ਉਸ ਨੂੰ ਪ੍ਰਭਜੋਤ ਪਸੰਦ ਹੈ। ਬਚਨ ਸਿੰਘ ਅਤੇ ਸੁਰਿੰਦਰ ਨੂੰ ਵੀ ਪ੍ਰਭਜੋਤ ਬਹੁਤ ਹੀ ਚੰਗੀ ਲੱਗਦੀ ਸੀ, ਕਿਉਂਕਿ ਉਸ ਨੂੰ ਉਸ ਦੀ ਸਿਆਣਪ ਉਹ ਹਰ ਰੋਜ਼ ਵੇਖਦੇ ਸਨ। ਕਿਸ ਤਰ੍ਹਾਂ ਉਹ ਆਉਂਦੇ ਜਾਂਦੇ ਉਹਨਾਂ ਦੇ ਪੈਰੀਂ ਹੱਥ ਲਾਉਂਦੀ ਅਤੇ ਕਿਸ ਤਰ੍ਹਾਂ ਨਿੱਕੇ ਨਿੱਕੇ ਕੰਮ ਉਹਨਾਂ ਲਈ ਕਰਦੀ। ਉਹਨਾਂ ਨੇ ਸੁਖਦੇਵ ਸਿੰਘ ਨੂੰ ਫੋਨ ਲਾ ਕੇ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ ਕਿ ਉਹ ਪ੍ਰਭਜੋਤ ਦਾ ਰਿਸ਼ਤਾ ਚਾਹੁੰਦੇ ਹਨ। ਸੁਖਦੇਵ ਸਿੰਘ ਉਸ ਨਾਲ ਗੱਲ ਤਾਂ ਕਰਦਾ ਰਿਹਾ, ਪਰ ਜਦੋਂ ਫੋਨ ਕੱਟ ਦਿੱਤਾ ਉਹ ਪਰੇਸ਼ਾਨੀ ਵਿੱਚ ਪੈ ਗਿਆ। ਉਸਨੇ ਸੁਖਵਿੰਦਰ ਨਾਲ ਗੱਲ ਕੀਤੀ। ਘਰ ਤਾਂ ਬਹੁਤ ਹੀ ਵਧੀਆ ਹੈ ਸੁਖਵਿੰਦਰ, ਉਹ ਬੰਦਾ ਆਪਣੀ ਜ਼ਿੰਦਗੀ ਵਿੱਚ ਉੱਥੇ ਸੈਟਲਡ ਹੈ ਅਤੇ ਉਹਨਾਂ ਨੇ ਪ੍ਰਭ ਦਾ ਰਿਸ਼ਤਾ ਵੀ ਮੰਗਿਆ ਹੈ। ਪ੍ਰਭ ਨਾਲ ਪਹਿਲਾਂ ਗੱਲ ਕਰੋ, ਜੋ ਉਹ ਚਾਹੇਗੀ ਉਹੀ ਹੋਏਗਾ, ਕਿਉਂਕਿ ਉਹ ਹੁਣ ਉਸ ਦੀ ਆਪਣੀ ਮਰਜ਼ੀ ਤੋਂ ਬਿਨਾਂ ਆਪਾਂ ਕੁਝ ਵੀ ਨਹੀਂ ਕਰਨਾ ਚਾਹੁੰਦੇ। ਆਪਾਂ ਨੂੰ ਇੰਨੀ ਸਿਆਣੀ ਧੀ ਮਿਲੀ ਹੈ, ਆਪਾਂ ਆਪਣੀ ਮਰਜ਼ੀ ਪਹਿਲਾਂ ਕਰ ਚੁੱਕੇ ਹਾਂ, ਕਿਉਂਕਿ ਉਸ ਦੀ ਮਰਜ਼ੀ ਤੋਂ ਬਿਨਾਂ ਕੋਈ ਕੰਮ ਨਾ ਕਰੀਏ। ਸੁਖਦੇਵ ਸਿੰਘ ਨੇ ਕਿਹਾ, ਮੈਂ ਗੱਲ ਕਰਾਂਗਾ ਪ੍ਰਭ ਨਾਲ ਅੱਜ ਰਾਤ ਨੂੰ ਫੋਨ 'ਤੇ। ਰਾਤ ਨੂੰ ਸੁਖਦੇਵ ਸਿੰਘ ਨੇ ਆਪਣੇ ਭਰਾ ਨਾਲ ਸਾਰੀ ਗੱਲ ਕੀਤੀ।
ਪ੍ਰਭ ਵੀ ਹੈਰਾਨ ਰਹਿ ਗਈ। ਉਸ ਨੂੰ ਇਹ ਪਤਾ ਲੱਗ ਗਿਆ ਸੀ ਕਿ ਸੰਦੀਪ ਉਸ ਨੂੰ ਪਸੰਦ ਕਰਦਾ ਹੈ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਇੰਨੀ ਜਲਦੀ ਉਹ ਰਿਸ਼ਤੇ ਤੱਕ ਪਹੁੰਚ ਜਾਣਗੇ। ਉਸ ਨੇ ਕਿਹਾ, ਪਾਪਾ, ਤੁਹਾਨੂੰ ਕੀ ਲੱਗਦਾ ਹੈ ਕੀ ਸਹੀ ਹੈ? ਤਾਂ ਸੁਖਦੇਵ ਸਿੰਘ ਨੇ ਕਿਹਾ, ਬੇਟਾ, ਇਹ ਤੂੰ ਦੱਸੇਂਗੀ। ਜੋ ਤੇਰਾ ਦਿਲ ਕਰਦਾ ਹੈ, ਜੋ ਤੇਰੀ ਇੱਛਾ ਹੈ, ਅਸੀਂ ਉਹੀ ਕਰਨਾ ਹੈ। ਇਸ ਵਾਰ ਤੇਰੀ ਮਰਜ਼ੀ ਚੱਲੇਗੀ, ਸਾਡੀ ਨਹੀਂ। ਬੇਟਾ ਜੀ, ਤੁਸੀਂ ਆਪੇ ਹੀ ਪਰਖ ਕਰੋ। ਦੋਵੇਂ ਮੁੰਡੇ ਤੁਹਾਡੇ ਕੋਲ ਹੀ ਹਨ। ਤੁਹਾਨੂੰ ਕੀ ਲੱਗਦਾ ਹੈ, ਜੋ ਤੁਹਾਡੇ ਲਈ ਸਹੀ ਹੈ, ਉਸ ਵਾਲੇ ਪਾਸੇ ਜਾਓ। ਪ੍ਰਭ ਸਾਰੀ ਰਾਤ ਸੋਚਦੀ ਰਹੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ, ਕਿਉਂਕਿ ਜੋਤ ਦਾ ਦਿਲ ਮਾੜਾ ਨਹੀਂ ਸੀ ਅਤੇ ਸੰਦੀਪ ਵੀ ਮਾੜਾ ਨਹੀਂ ਸੀ। ਉਹ ਇੱਕ ਦੁਚਿੱਤੀ ਵਿੱਚ ਪੈ ਗਈ। ਪ੍ਰਭ ਅਗਲੇ ਦਿਨ ਕਾਲਜ ਵੀ ਨਾ ਗਈ। ਸਿੰਮੀ ਅਤੇ ਅਭੀ ਕਾਲਜ ਵਿੱਚ ਬੈਠੇ ਸਨ ਤਾਂ ਸਿੰਮੀ ਨੇ ਕਿਹਾ, ਕੀ ਗੱਲ, ਪ੍ਰਭ ਨਾਲ ਗੱਲ ਨਹੀਂ ਹੋਈ? ਕੋਈ ਟੈਨਸ਼ਨ ਹੈ? ਤਾਂ ਅਭੀ ਨੇ ਕਿਹਾ, ਯਾਰ, ਜਦੋਂ ਸੰਦੀਪ ਆਉਂਦਾ ਹੈ ਤਾਂ ਗੁੱਸਾ ਮੈਨੂੰ ਬਹੁਤ ਚੜ੍ਹਦਾ ਹੈ। ਪਤਾ ਨਹੀਂ, ਸ਼ਾਇਦ ਕੁਝ ਫੀਲਿੰਗ ਹਨ ਪ੍ਰਭ ਦੇ ਨਾਲ, ਪਰ ਮੈਂ ਉਸ ਨੂੰ ਦੱਸ ਨਹੀਂ ਪਾ ਰਿਹਾ, ਕਿਉਂਕਿ ਉਹ ਮੇਰੀ ਪਹਿਲੀ ਕਹਾਣੀ ਜਾਣਦੀ ਹੈ ਅਤੇ ਉਹ ਇਸ ਚੀਜ਼ ਨੂੰ ਸਹੀ ਨਹੀਂ ਸਮਝਦੀ। ਉਹ ਮੈਨੂੰ ਇਹੀ ਸਲਾਹ ਦਿੰਦੀ ਹੈ ਕਿ ਮੈਂ ਵਾਪਸ ਜਾ ਕੇ ਉਸ ਕੁੜੀ ਨਾਲ ਵਿਆਹ ਕਰਾਂ। ਇਹਨੂੰ ਪ੍ਰਪੋਜ਼ ਨਹੀਂ ਕਰ ਸਕਦਾ ਮੈਂ, ਕਿਉਂਕਿ ਉਸਨੇ ਇਹ ਕਦੇ ਨਹੀਂ ਮੰਨਣਾ। ਅਗਲੇ ਦਿਨ ਤਿੰਨੇ ਕਾਲਜ ਵਿੱਚ ਸਨ। ਅਭਿਜੋਤ ਦੀ ਸਟੱਡੀ ਪੂਰੀ ਹੋ ਗਈ ਸੀ। ਉਸ ਨੂੰ ਅੱਜ ਡਿਗਰੀ ਮਿਲਣੀ ਸੀ। ਉਸਨੇ ਵਧੀਆ ਨੰਬਰ ਲਏ, ਪਰ ਹੁਣ ਅੱਗੇ ਕੀ ਕਰਨਾ ਹੈ? ਅਭੀ ਨੂੰ ਸਿੰਮੀ ਨੇ ਕਿਹਾ, ਫਿਲਹਾਲ ਪਾਰਟੀ ਲੈਣੀ ਹੈ ਅਸੀਂ ਤਾਂ। ਚੱਲੋ, ਕਿੱਥੇ ਜਾਣਾ ਹੈ? ਚੱਲੋ ਗੱਡੀ ਵਿੱਚ ਬੈਠ ਕੇ ਸੋਚਦੇ ਹਾਂ। ਭਾਵੇਂ ਪ੍ਰਭ ਤੇ ਅਭੀ ਘੱਟ ਗੱਲ ਕਰਦੇ ਸਨ, ਪਰ ਤਿੰਨੇ ਗੱਡੀ ਵਿੱਚ ਬੈਠ ਗਏ। ਪ੍ਰਭ ਪਿਛਲੀ ਸੀਟ 'ਤੇ ਬੈਠੀ ਸੀ। ਗੱਡੀ ਵਿੱਚ ਸਾਰੇ ਚੁੱਪ ਸਨ। ਮੇਰੇ ਨਾਲ ਸਿੰਮੀ ਨੇ ਕਿਹਾ, ਯਾਰ, ਗਾਣੇ ਹੀ ਲਾ ਦਿਓ ਜੇ ਕਿਸੇ ਨੇ ਗੱਲ ਨਹੀਂ ਕਰਨੀ। ਇਹ ਕਿਹਾ ਕਿ ਉਸਨੇ ਗਾਣਾ ਸਟਾਰਟ ਕਰ ਦਿੱਤਾ, ਮੈਂ ਚੰਨ ਸਿਤਾਰੇ ਕੀ ਕਰਨੇ, ਮੈਨੂੰ ਪਿਆਰ ਹੋ ਗਿਆ ਅੱਖੀਆਂ ਨਾਲ।
ਅਭੀ ਨੇ ਪ੍ਰਭ ਵੱਲ ਵੇਖਿਆ, ਪਰ ਉਹ ਅਣਜਾਣ ਬਣ ਕੇ ਬੈਠੀ ਸੀ। ਗਾਣਾ ਆਪਣੀ ਸਪੀਡ ਨਾਲ ਚੱਲਦਾ ਰਿਹਾ। ਤਿੰਨਾਂ ਨੇ ਰੈਸਟੋਰੈਂਟ ਵਿੱਚ ਕੁਝ ਖਾਣਾ ਖਾਧਾ। ਜਦੋਂ ਉੱਥੋਂ ਵਾਪਸ ਚੱਲਣ ਲੱਗੇ ਤਾਂ ਸੰਦੀਪ ਦੀ ਗੱਡੀ ਆ ਗਈ। ਉਸ ਨੇ ਸਿੰਮੀ ਤੇ ਪ੍ਰਭ ਨੂੰ ਆਪਣੇ ਨਾਲ ਬਿਠਾ ਲਿਆ। ਉਸ ਤੋਂ ਅਗਲੇ ਦਿਨ ਸਟੋਰ ਵਿੱਚ ਸੰਦੀਪ ਆਇਆ। ਉਸ ਨੇ ਸਭ ਦੇ ਸਾਹਮਣੇ ਪ੍ਰਭ ਨੂੰ ਵਿਆਹ ਲਈ ਕਹਿ ਦਿੱਤਾ।
ਪ੍ਰਭ, ਸਿੰਮੀ ਅਤੇ ਅਭੀ ਤਿੰਨੇ ਹੀ ਹੈਰਾਨ ਹੋ ਗਏ ਅਤੇ ਇੱਕ ਦੂਜੇ ਵੱਲ ਵੇਖਣ ਲੱਗੇ। ਮੇਰੇ ਵਿਆਹ ਦਾ ਫੈਸਲਾ ਪਾਪਾ ਕਰਨਗੇ ਸੰਦੀਪ, ਪ੍ਰਭ ਨੇ ਕਿਹਾ। ਅੰਕਲ ਖੁਸ਼ ਹਨ, ਤਾਂ ਹੀ ਤਾਂ ਮੈਂ ਤੁਹਾਨੂੰ ਕਹਿਣ ਦੀ ਹਿੰਮਤ ਕੀਤੀ ਹੈ। ਪਰ ਪਾਪਾ ਨੇ ਮੈਨੂੰ ਤਾਂ ਕੁਝ ਹੀ ਨਹੀਂ ਦੱਸਿਆ, ਪ੍ਰਭ ਨੇ ਸਿੰਮੀ ਵੱਲ ਵੇਖ ਕੇ ਹੌਲੀ ਜਿਹੇ ਕਿਹਾ। ਘਰ ਵਿੱਚ ਰੱਖਣ ਦੀ ਕੀਮਤ ਤਕੜੀ ਵਸੂਲ ਕਰਦੇ ਨੇ ਲੋਕ, ਅਭੀ ਨੇ ਜੋਤ ਵੱਲ ਵੇਖ ਕੇ ਕਿਹਾ। ਉਸ ਨੂੰ ਗੁੱਸਾ ਬਹੁਤ ਚੜ੍ਹਿਆ ਹੋਇਆ ਸੀ। ਬਾਕੀ ਰਹਿੰਦਾ ਕਹਾਣੀ ਦਾ ਅਗਲਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ। ਅੱਗੇ ਦੇਖਿਓ, ਸੁਣਿਓ ਵੀ ਕੀ ਫੈਸਲਾ ਹੁੰਦਾ ਹੈ। ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ। ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਧੰਨਵਾਦ।